ਕਾਂਗਰਸ ਪਾਰਟੀ ਜਿੰਦਾਬਾਦ, ਕਾਂਗਰਸ ਪਾਰਟੀ ਜਿੰਦਾਬਾਦ, ਕਾਂਗਰਸ ਪਾਰਟੀ ਜਿੰਦਾਬਾਦ, ਰਜਨੀ ਵਰਮਾ ਜਿੰਦਾਬਾਦ, ਰਜਨੀ ਵਰਮਾ ਜਿੰਦਾਬਾਦ।
ਕਾਂਗਰਸ ਪਾਰਟੀ ਜਿੰਦਾਬਾਦ। ਜਿੱਤੂਗਾ ਵੀ ਜਿੱਤੂਗਾ,
ਪੰਜੇ ਵਾਲਾ ਜਿੱਤੂਗਾ,
ਜਿੱਤੂਗਾ ਵੀ ਜਿੱਤੂਗਾ,
ਪੰਜੇ ਵਾਲਾ ਜਿੱਤੂਗਾ।
ਹੱਥ ਪੰਜੇ ਦੀ ਬੱਲੇ ਬੱਲੇ, ਜਿੱਤੂਗਾ ਵੀ ਜਿੱਤੂਗਾ,
ਬਾਕੀ ਸਾਰੇ ਥੱਲੇ। ਹੱਥ ਪੰਜੇ ਵਾਲਾ ਜਿੱਤੂਗਾ।
ਕਾਂਗਰਸ ਪਾਰਟੀ ਕਾਂਗਰਸ ਪਾਰਟੀ ਕਾਂਗਰਸ ਪਾਰਟੀ ਹੱਥ ਪੰਜੇ ਦੀ ਬੱਲੇ ਬੱਲੇ,
ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਬਾਕੀ ਸਾਰੇ ਥੱਲੇ ਥੱਲੇ।
ਮੈਂ ਵਾਰਡ ਨੰਬਰ ਨੌ ਤੋਂ ਕਾਂਗਰਸ ਪਾਰਟੀ ਤੋਂ, ਜਿਹੜੀ ਕਿ ਟਿਕਟ ਹਾਈ ਕਮਾਂਡ ਵੱਲੋਂ ਮੇਰੀ ਮਿਸਿਜ ਰਜਨੀ ਵਰਮਾ ਨੂੰ ਦਿੱਤੀ ਗਈ ਹੈ, ਉਹਦੇ ਸੰਬੰਧ ਵਿੱਚ ਮੈਨੂੰ ਲੋਕਾਂ ਕੋਲੋਂ ਬਹੁਤ ਹੀ ਭਰਵਾਂ ਹੁੰਗਾਰਾ ਮਿਲ ਰਿਹਾ ਹੈ। ਬਹੁਤ ਹੀ ਮੇਰਾ ਵਾਰਡ ਸ਼ਾਂਤਮਈ ਅਤੇ ਪੀਸਫੁਲ ਹੈ ਅਤੇ ਇਸ ਲਈ ਹੁਣ ਡੋਰ ਟੂ ਡੋਰ ਮੈਂ ਪ੍ਰਚਾਰ ਕਰ ਰਿਹਾ ਹਾਂ ਜਿੱਦਾਂ ਵੀ ਹੈ, ਅਤੇ ਬਹੁਤ ਹੀ ਅੱਛਾ ਰਿਸਪੋਂਸ ਮਿਲ ਰਿਹਾ ਹੈਗਾ, ਲੋਕਾਂ ਨੂੰ ਬਹੁਤ ਆਸ਼ੀਰਵਾਦ ਮਿਲ ਰਿਹਾ ਹੈਗਾ ਅਤੇ ਲੋਕ ਬਦਲਾਅ ਚਾਹੁੰਦੇ ਨੇ ਅਤੇ ਇਸ ਕਰਕੇ ਹੁਣ ਤੁਹਾਡੇ ਸਾਹਮਣੇ ਹੀ ਆ, ਤੁਸੀਂ ਆਪ ਹੀ ਦੇਖਿਆ ਹੈਗਾ ਵੀ।
ਮਾਡਲ ਟਾਊਨ ਏਰੀਆ ਵਾ, ਹਨਾ?
ਜੀ।
ਐਕਚੁਅਲੀ ਕਾਫੀ ਪ੍ਰੋਸਪੈਕਟ ਏਰੀਆ ਵਾ, ਅਸੀਂ ਜਿਹੜੇ ਪਰਸਨ ਇੱਥੇ ਰਹਿੰਦੇ ਨੇ ਕਾਫੀ ਪੜ੍ਹੇ ਲਿਖੇ ਨੇ ਇੱਥੇ।
ਜੀ ਜੀ ਜੀ
ਕੀ ਲੱਗਦਾ ਕਿ ਕਿਸ ਤਰ੍ਹਾਂ ਦਾ ਬਦਲਾਅ ਹੋਏਗਾ, ਜਾਂ ਫਿਰ ਕੀ ਮਤਲਬ ਜਿਸ ਤਰ੍ਹਾਂ ਅੱਜ ਆਪਾਂ ਰੈਲੀਆਂ ਕੱਢ ਰਹੇ ਹਾਂ, ਕਿ ਲੋਕ ਇਹ ਪਸੰਦ ਕਰਦੇ ਸੀ ਇਸ ਨੂੰ?
ਜੀ ਰੈਲੀਆਂ ਦਾ ਮਤਲਬ ਇਹ ਹੈ ਜੀ, ਦੇਖੋ ਜਿਹੜਾ ਮੇਰਾ ਵਾਰਡ ਹੈ ਤਾਂ ਬਹੁਤ ਹੀ ਪੜ੍ਹਿਆ ਲਿਖਿਆ ਅਤੇ ਬਹੁਤ ਹੀ ਸੂਝਵਾਨ ਹੈ, ਕਿਉਂਕਿ ਦੇਖੋ ਸਾਡੀ ਵੀ ਇੱਕ ਹੈਗੀ ਆ ਵੀ ਜਿਵੇਂ ਬਾਕੀ ਲੋਕ ਵੀ ਚਲੋ ਆਪਣਾ ਸ਼ਕਤੀ ਪ੍ਰਦਰਸ਼ਨ ਕਰ ਰਹੇ ਨੇ, ਤਾਂ ਅਸੀਂ ਵੀ ਉਸ ਨੂੰ ਦੇਖਦੇ ਹੋਏ ਅਸੀਂ ਵੀ ਆਪਣਾ ਸ਼ਕਤੀ
ਕੀ ਵਿਚਾਰ ਅੱਜ ਤੁਹਾਡੇ, ਕੀ ਕਾਰਨ ਹੈ?
ਹੂੰ
ਪ੍ਰਦਰਸ਼ਨ ਕਰ ਰਹੇ ਹਾਂ ਵੀ ਲੋਕਾਂ ਨੂੰ ਪਤਾ ਲੱਗੇ।
ਹੂੰ
ਅਤੇ ਬਾਕੀ ਹਾਈ ਕਮਾਂਡ ਵੱਲੋਂ ਮੈਨੂੰ ਦੇਖੋ ਪਹਿਲੀ ਵਾਰ ਟਿਕਟ ਮਿਲੀ ਹੈ, ਜੋ ਕਿ ਮੈਂ ਵੀਹ ਤੋਂ ਪੱਚੀ ਸਾਲ ਦੇ ਵਿੱਚ ਕਾਂਗਰਸ ਪਾਰਟੀ ਦੇ ਨਾਲ ਹੀ ਚੱਲਦਾ ਆ ਰਿਹਾ ਹਾਂ।
ਹੂੰ
ਅਤੇ ਬਾਕੀ ਬਹੁਤ ਵਧੀਆ ਪਿੱਛੋਂ ਬਹੁਤ ਵਧੀਆ ਸਪੋਰਟ ਹੈਗੀ ਆ ਪਾਰਟੀ ਦੀ ਅਤੇ ਬਹੁਤ ਅੱਛਾ ਹੋ ਰਿਹਾ ਹੈਗਾ ਜਿੰਨਾ ਵੀ।
ਪਹਿਲੀ ਵਾਰ ਤੁਸੀਂ ਚੋਣ ਮੈਦਾਨ ਦੇ ਵਿੱਚ ਉਤਰੇ ਹੋ, ਤਾਂ ਕਿਸ ਤਰ੍ਹਾਂ ਦੇਖਦੇ ਹੋ ਫਿਰ, ਕੀ ਵਾਅਦਾ ਕੀਤਾ ਗਿਆ, ਕੀ ਹੋਏਗਾ?
ਜੀ।
ਜਿਹੜਾ ਆਪਾਂ ਵਿਕਾਸ ਦੀ ਗੱਲ ਕੀਤੀ ਜਾਂਦੀ, ਜਿਸ ਤਰ੍ਹਾਂ ਆਪਾਂ ਪਿੱਛੇ ਏਰੀਆ ਵੀ ਜਾ ਕੇ ਆਏ ਹਾਂ, ਕੁਛ ਇੱਦਾਂ ਦਾ ਏਰੀਆ ਹੈਗਾ ਜਿਹੜਾ ਵੀ ਡਿਵੈਲਪਮੈਂਟ ਹੋਣ ਲਈ ਹੈਗਾ ਵਾ?
ਵਿਕਾਸ ਦੀ ਗੱਲ ਸਰ ਇੱਦਾਂ ਹੈਗੀ ਆ, ਦੇਖੋ ਢਾਈ ਤਿੰਨ ਤਿੰਨ ਸਾਲ ਸਰਕਾਰ ਬਣੀ ਨੂੰ ਹੋ ਗਏ ਨੇ, ਹਜੇ ਤੱਕ ਤਾਂ ਝਾੜੂ ਪਾਰਟੀ ਨੇ ਕੋਈ ਵਿਕਾਸ ਨਹੀਂ ਕੀਤਾ ਹੈਗਾ ਜਿੰਨਾ ਵੀ ਹੈਗਾ। ਅਗਰ ਵਿਕਾਸ ਹੁੰਦਾ ਤਾਂ ਤੁਹਾਡੇ ਆ ਸਾਹਮਣੇ ਤੁਸੀਂ ਦੇਖ ਲੈਂਦੇ, ਸਾਰੀਆਂ ਗਲੀਆਂ ਉਵੇਂ ਦੇ ਉਵੇਂ ਪਈਆਂ ਨੇ, ਨਾ ਕੋਈ ਸੀਵਰੇਜ ਨਾ ਕੋਈ ਕੁਛ ਪਿਆ। ਲੋਕਾਂ ਦੇ ਘਰਾਂ ਦਾ ਪਾਣੀ ਵੀ ਜਿਹੜਾ ਨਾਲ ਦੇ ਪਲਾਟਾਂ ਦੇ ਵਿੱਚ ਜਾ ਰਿਹਾ ਹੈਗਾ ਵਾ। ਅਤੇ ਸਾਡੀ ਸਰਕਾਰ ਆਉਣ 'ਤੇ ਅਸੀਂ ਪਹਿਲ ਦੇ ਆਧਾਰ 'ਤੇ ਲੋਕਾਂ ਦੇ ਗਲੀਆਂ ਵਿੱਚ ਸੀਵਰੇਜ ਪਲੱਸ ਜੋ ਇੰਟਰਲੋਕਿੰਗ ਟਾਈਲਾਂ ਦਾ ਕੰਮ ਪਹਿਲ ਦੇ ਆਧਾਰ 'ਤੇ ਕੀਤਾ ਜਾਊਗਾ।
ਵਾਰਡ ਨੰਬਰ ਨੌ ਦੇ ਵਿੱਚ ਸਾਰਾ ਕਾਂਗਰਸੀ ਵਾਰਡ ਆ, ਬੜਾ ਪੜ੍ਹਿਆ ਲਿਖਿਆ ਵਾਰਡ ਆ, ਬੜਾ ਹੰਗਾਰਾ ਮਿਲ ਰਿਹਾ ਸਾਨੂੰ। ਵਾਰਡ ਨੰਬਰ ਨੌ ਦੀ ਨਹੀਂ ਗੱਲ, ਸਾਰੇ ਵਾਰਡਾਂ ਦੇ ਵਿੱਚ ਹੀ ਬਹੁਤ ਵਧੀਆ ਹੰਗਾਰਾ ਮਿਲ ਰਿਹਾ। ਲੋਕੀ ਕਾਂਗਰਸ ਨੂੰ ਦਿਲੋਂ ਚਾਹੁੰਦੇ ਨੇ।
ਤਿੰਨ ਸਾਲ ਹੋ ਗਏ ਆਪ ਦੀ ਸਰਕਾਰ ਨੂੰ, ਕੋਈ ਕਿਸੇ ਦਾ ਕੰਮ ਨਹੀਂ ਹੋਇਆ। ਲੋਕੀ ਬੜੇ ਦੁਖੀ ਨੇ ਇਸ ਚੀਜ਼ ਤੋਂ। ਹੁਣੇ ਅਸੀਂ ਵਾਰਡ ਨੰਬਰ ਉਹਦਾ ਸਾਰਾ ਸਰਵੇ ਕਰਕੇ ਆਏ ਹਾਂ। ਲੋਕੀ ਭੱਬਾ ਭਾਰ ਹੋਏ ਹੋਏ ਨੇ ਕਾਂਗਰਸ ਜਿਤਾਉਣ ਵਾਸਤੇ। ਰਜਨੀ ਬਾਲਾ ਦੀ ਸੀਟ ਹੰਡਰਡ ਪਰਸੈਂਟ ਪੱਕੀ ਆ, ਹੋਊਗੀ। ਅਸੀਂ ਆਸ ਕਰਦੇ ਹਾਂ ਕਿ ਸਾਡੇ ਪੰਦਰਾਂ ਦੇ ਪੰਦਰਾਂ ਵਾਰਡ ਜਿੱਤੀਏ। ਬਹੁਤ ਵਧੀਆ ਰਿਸਪੌਂਸ ਮਿਲ ਰਿਹਾ ਕਾਂਗਰਸ ਪਾਰਟੀ।
ਜਿਹੜਾ ਅਸੀਂ ਦੇਖ ਰਹੇ ਆ ਕੁਝ, ਕੱਲ ਤੁਸੀਂ ਦੇਖਿਆ ਹੋਣਾ ਜਿਹੜੇ ਆਮ ਆਦਮੀ ਦੀ ਪਾਰਟੀ ਦੇ ਕੁਝ ਇਹੋ ਜਿਹੇ ਲੀਡਰ ਨੇ, ਜਿਹੜਾ ਅੱਜ ਤੁਸੀਂ ਦੇਖਿਆ ਪੱਪੂ ਪ੍ਰਧਾਨ ਦੇ ਬੇਟੇ ਨੂੰ ਡਰਦੇ ਮਾਰੇ ਉਹਨਾਂ ਨੇ ਥਾਣੇ ਬਿਠਾਇਆ ਸੀ। ਚਲੋ ਆ ਗਿਆ, ਕੋਈ ਚੱਕਰ ਨਹੀਂ, ਪਰ ਅਸੀਂ ਇਹ ਦੇਖਦੇ ਹੁਣ ਵਾਰਡ ਨੰਬਰ ਨੌ ਦੇ ਵਿੱਚ ਅਸੀਂ ਫਿਰੇ ਨੇ, ਬਹੁਤ ਵਧੀਆ ਹੰਗਾਰਾ ਮਿਲ ਰਿਹਾ। ਪੰਦਰਾਂ ਦੇ ਪੰਦਰਾਂ ਵਾਰਡਾਂ ਦੇ ਵਿੱਚ ਸਾਡਾ ਜਿਹੜਾ ਕਮੇਟੀ ਦਾ ਪ੍ਰਧਾਨ ਹੈ, ਉਹ ਸਾਡੀ ਕਾਂਗਰਸ ਦਾ ਬਣਨ ਜਾ ਰਿਹਾ। ਬਹੁਤ ਖੁਸ਼ੀ ਹੈ, ਬਹੁਤ ਖੁਸ਼ੀ ਲਹਿਰ ਆ। ਸਾਰੇ ਬੰਦੇ ਚਾਹੁੰਦੇ ਨੇ ਕਿ ਬਦਲਾਅ ਆਵੇ, ਕਿਉਂਕਿ ਲੋਕ ਨਵਾਂ ਚਿਹਰਾ ਭਾਲਦੇ ਸੀ ਕਿ ਇਸ ਨੌ ਨੰਬਰ ਵਾਰਡ ਦੇ ਵਿੱਚ ਨਵਾਂ ਚਿਹਰਾ ਮਿਲਿਆ। ਸਾਰੇ ਵਾਰਡਾਂ 'ਚ ਨਵੇਂ ਚਿਹਰੇ ਮਿਲੇ ਨੇ, ਸਾਰੇ ਇਹਦੀ ਕਰਕੇ ਸਾਰੇ ਨਵੇਂ ਚਿਹਰਿਆਂ ਨੂੰ ਜਿਤਾਉਣਾ ਚਾਹੁੰਦੇ ਨੇ, ਪਰ ਚੁੱਪ ਬੈਠੇ ਨੇ। ਉਹ ਕਹਿੰਦੇ ਇਹਨੂੰ ਚਲਤਾ ਕਰੀਏ, ਜਿੱਦਾਂ ਆਮ ਆਦਮੀ ਨੇ ਕੁਝ ਨਹੀਂ ਕੀਤਾ ਤਿੰਨ ਸਾਲ ਤੇ, ਇਹਦੇ ਕਰਕੇ ਆਪਾਂ ਨੂੰ ਪੰਦਰਾਂ ਦੇ ਪੰਦਰਾਂ ਵਾਰਡਾਂ ਦੇ ਆਪਣੀ ਜਿੱਤ ਹੋਵੇਗੀ। ਕਮੇਟੀ ਦਾ ਜਿਹੜਾ ਪ੍ਰਧਾਨ ਹੈ, ਉਹ ਸਾਡੀ ਕਾਂਗਰਸ ਦਾ ਹੋਵੇਗਾ। ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਆਏ ਹੋ, ਸਾਡਾ ਸਾਥ ਦਿੱਤਾ, ਤੁਸੀਂ ਸਾਡਾ ਇੰਟਰਵਿਊ ਕੀਤਾ, ਇਹਦਾ ਵੀ ਬਹੁਤ ਬਹੁਤ ਧੰਨਵਾਦ ਤੁਹਾਡਾ।